ਸੋਸ਼ਲ ਮੀਡੀਆ ਤੇ ਲੋਕਾਂ ਨੂੰ ਫਸਾ ਕੇ ਕਰਦੀਆਂ ਸੀ ਆਹ ਘਟੀਆ ਕੰਮ। ਦੇਖੋ ਕਿਹੜੇ ਹਾਲਾਤ 'ਚ ਪੁਲਿਸ ਨੇ ਕਰ ਲੀਆਂ ਕਾਬੂ। ਇਹਨਾਂ ਔਰਤਾਂ ਦੀ ਕਰਤੂਤ ਸੁਣ ਕੇ ਤਾਂ ਤੁਸੀਂ ਵੀ ਇਹਨਾਂ ਨੂੰ ਲਾਹਨਤਾਂ ਪਾਓਗੇ। ਦੇਖੋ ਕਿਵੇਂ ਪੰਜਾਬ ਦੇ ਵਿੱਚ ਆਹ ਔਰਤਾਂ ਲੋਕਾਂ ਨੂੰ ਬਲੈਕਮੇਲ ਕਰਦੀਆਂ ਸੀ, ਫਿਰ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਸੀ, ਫਿਰ ਜੋ ਕਰਦੀਆਂ ਸੀ ਉਹ ਪੁਲਿਸ ਮੁਲਾਜ਼ਮ ਤੋਂ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਲੋਕੋ, ਐਸੀਆਂ ਔਰਤਾਂ ਤੋਂ ਸਾਵਧਾਨ ਹੋ ਜਾਓ, ਕਿਤੇ ਤੁਹਾਡੇ ਨਾਲ ਵੀ ਨਾ ਐਸਾ ਕੁਝ ਕਰ ਜਾਣ। ਸੋ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਹੈ। ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾਓ ਤੇ ਇਹਨਾਂ ਔਰਤਾਂ ਤੋਂ ਬਚ ਕੇ ਰਹੋ।
ਇੱਕ ਵੇ ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ ਟੂ ਅਬੋਹਰ ਵਿਖੇ ਇੱਕ ਤੇਰਾਂ ਨੰਬਰ ਮੁਕੱਦਮਾ ਹੈ, ਜਿਹੜਾ ਅੰਡਰ ਸੈਕਸ਼ਨ ਤਿੰਨ ਸੌ ਅਠਾਸੀ, ਤਿੰਨ ਸੌ ਉਣਾਨਵੇਂ, ਇੱਕ ਸੌ ਵੀਹ B I T act, ਛਿਆਹਠ D, ਛਿਆਹਠ ਏ, ਛਿਆਹਠ ਸੀ I T act ਤਹਿਤ ਥਾਣਾ ਸਿਟੀ ਟੂ ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ।
ਜੀ।
ਮੈਮ, ਇਹਨਾਂ ਤੋਂ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜੇ, ਇਹਨਾਂ ਤੇ ਪਹਿਲਾਂ।